ਡੇਰਾ ਸਿਰਸਾ ਮੁਖੀ ਰਾਮ ਰਹੀਮ ਜੇਲ੍ਹ ਦੇ ਵਿੱਚੋਂ ਬਾਹਰ ਆ ਗਿਆ। ਤਾਂ ਦੱਸ ਦਈਏ ਕਿ ਰਾਮ ਰਹੀਮ ਨੂੰ ਚਾਲੀ ਦਿਨ ਦੀ ਪੈਰੋਲ ਮਿਲੀ ਆ। ਹਾਲਾਂਕਿ ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ, ਜਦੋਂ ਵੀ ਪੈਰੋਲ ਜਾਂ ਫਰਲੋ ਮਿਲਦੀ ਰਹੀ ਹੈ ਤਾਂ ਉਸ ਮੌਕੇ ਐਸਜੀਪੀਸੀ ਜਾਂ ਸਿੱਖ ਜਗਤ ਦੇ ਵੱਲੋਂ ਸਵਾਲ ਜਿਹੜੇ ਉਠਾਏ ਜਾਂਦੇ ਨੇ, ਪਰ ਇਸ ਵਾਰ ਫੇਰ ਰਾਮ ਰਹੀਮ ਜੇਲ੍ਹ ਦੇ ਵਿੱਚੋਂ ਬਾਹਰ ਆਇਆ, ਚਾਲੀ ਦਿਨ ਦੀ ਪੈਰੋਲ ਮਿਲੀ ਹੈਗੀ ਆ। ਤਾਂ ਦੱਸ ਦਈਏ ਕਿ ਹੁਣ ਤੱਕ ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਤੱਕ ਦੋ ਹਜ਼ਾਰ ਪੱਚੀ ਹੈਗਾ, ਤਾਂ ਚੌਦਵੀਂ ਵਾਰ ਰਾਮ ਰਹੀਮ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਹੈਗਾ। ਤਾਂ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਰਾਮ ਰਹੀਮ ਜੋ ਬੰਦ ਹੈਗਾ ਤੇ ਅਜਿਹੇ ਦੇ ਵਿੱਚ ਅੱਜ ਸਵੇਰੇ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚੋਂ ਉਸ ਦਾ ਕਾਫਲਾ ਚੱਲਿਆ ਤੇ ਕੁਝ ਹੀ ਸਮੇਂ ਤੱਕ ਡੇਰਾ ਸਿਰਸਾ ਦੇ ਵਿੱਚ ਰਾਮ ਰਹੀਮ ਪਹੁੰਚ ਜਾਵੇਗਾ। ਤਾਂ ਉਹ ਜਲਦ ਕਾਫਲੇ ਦੀਆਂ ਜਿਹੜੀਆਂ ਨਵੀਆਂ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਸਵੇਰੇ ਵੇਲੇ ਜਿਹੜੀ ਇਹ ਵੱਡੀ ਖਬਰ ਆਈ ਹੈਗੀ ਆ, ਤਾਂ ਰਾਮ ਰਹੀਮ, ਡੇਰਾ ਮੁਖੀ ਰਾਮ ਰਹੀਮ ਨੂੰ ਜਿਹੜੀ ਫਰਲੋ ਪੈਰੋਲ ਜਿਹੜੀ ਉਹ ਮਿਲ ਗਈ ਆ। ਇਸ ਵਾਰ ਚਾਲੀ ਦਿਨ ਦੀ ਜਿਹੜੀ ਪੈਰੋਲ ਦਿੱਤੀ ਗਈ ਹੈਗੀ ਆ। ਜਿਵੇਂ ਅਸੀਂ ਦੱਸ ਰਹੇ ਕਿ ਇਸ ਤੋਂ ਪਹਿਲਾਂ ਜਦੋਂ ਵੀ ਪੈਰੋਲ ਮਿਲਦੀ ਰਹੀ ਹੈਗੀ ਆ, ਭਾਵੇਂ ਇੱਕ ਦਿਨ ਦੀ ਪੈਰੋਲ ਮਿਲੀ ਹੈਗੀ ਆ ਜਾਂ ਫਿਰ ਕਿਸੇ ਸਮੇਂ ਵੀਹ ਦਿਨ ਜਾਂ ਮਹੀਨੇ ਦੀ ਜਿਹੜੀ ਪੈਰੋਲ ਦਿੱਤੀ ਜਾਂਦੀ ਰਹੀ ਆ, ਤੇ ਉਸ ਨੂੰ ਲੈ ਕੇ ਲਗਾਤਾਰ ਸਵਾਲ ਜਿਹੜੇ ਖੜੇ ਹੁੰਦੇ ਰਹੇ ਨੇ। ਇਸ ਨੂੰ ਲੈ ਕੇ ਜੇਕਰ ਹਰਿਆਣਾ ਗਵਰਨਮੈਂਟ ਦੀ ਗੱਲ ਕੀਤੀ ਜਾਵੇ ਤਾਂ ਅਕਸਰ ਜਿਹੜੇ ਹਰਿਆਣਾ ਦੇ ਸਰਕਾਰ ਦੇ ਮੁਖੀ ਨੇ ਤਾਂ ਉਹਨਾਂ ਦੇ ਵੀ ਇਸ ਤਰ੍ਹਾਂ ਦੇ ਬਿਆਨ ਆਉਂਦੇ ਨੇ ਕਿ ਜੋ ਪੈਰੋਲ ਦਿੱਤੀ ਜਾਂਦੀ ਹੈਗੀ ਆ ਉਹ ਕਾਨੂੰਨ ਦੇ ਹਿਸਾਬ ਦੇ ਨਾਲ ਦਿੱਤੀ ਜਾਂਦੀ ਹੈਗੀ ਆ, ਜੋ ਇੱਕ ਕੈਦੀ ਦਾ ਹੱਕ ਹੈਗਾ ਉਸ ਦੇ ਆਧਾਰ ਤੇ ਹੀ ਇਹ ਪੈਰੋਲ ਮਿਲਦੀ ਹੈਗੀ ਆ। ਤੇ ਅਜਿਹੇ ਦੇ ਵਿੱਚ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਰਾਮ ਰਹੀਮ ਜੋ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਸੀਗਾ ਉਹ ਜੇਲ੍ਹ ਦੇ ਵਿੱਚੋਂ ਬਾਹਰ ਆ ਗਿਆ, ਉਸ ਦਾ ਕਾਫਲਾ ਉੱਥੋਂ ਚੱਲ ਪਿਆ। ਤਾਂ ਰਸਤੇ ਦੇ ਵਿੱਚ ਕਾਫਲਾ ਹੈਗਾ। ਜੇਕਰ ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਅਕਸਰ ਇਸ ਤਰ੍ਹਾਂ ਦੀਆਂ ਸ਼ਰਤਾਂ ਹੁੰਦੀਆਂ ਸਨ ਕਿ ਰਾਮ ਰਹੀਮ ਇਸ ਜਗ੍ਹਾ ਤੇ ਰੁਕੇਗਾ ਜਾਂ ਆਪਣੇ ਇਸ ਆਸ਼ਰਮ ਦੇ ਵਿੱਚ ਰੁਕੇਗਾ, ਲੋਕਾਂ ਦੇ ਨਾਲ ਨਹੀਂ ਮਿਲ ਪਾਵੇਗਾ। ਪਰ ਇਸ ਵਾਰ ਜਿਹੜੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਕਿ ਇਸ ਵਾਰ ਚਾਲੀ ਤੇ ਚਾਲੀ ਦਿਨ ਰਾਮ ਰਹੀਮ ਡੇਰਾ ਸਿਰਸਾ ਦੇ ਵਿੱਚ ਹੀ ਰੁਕੇਗਾ। ਹਾਲਾਂਕਿ ਹੋਰ ਵੀ ਕੀ ਸ਼ਡਿਊਲ ਹੋ ਸਕਦਾ ਉਹਦੀ ਜਾਣਕਾਰੀ ਹਜੇ ਆਉਣੀ ਬਾਕੀ ਹੈਗੀ ਆ, ਪਰ ਵੱਡੀ ਖਬਰ ਹੈਗੀ ਆ ਕਿ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਉਸ ਨੂੰ ਪੈਰੋਲ ਮਿਲੀ ਹੈਗੀ ਆ। ਜੇਕਰ ਡੇਰਾ ਮੁਖੀ ਰਾਮ ਰਹੀਮ ਦੀ ਗੱਲ ਕੀਤੀ ਜਾਵੇ ਤਾਂ ਸਾਧਵੀਆਂ ਦੇ ਨਾਲ ਜਿਨਸੀ ਸ਼ੋਸ਼ਣ, ਇਸ ਤੋਂ ਇਲਾਵਾ ਪੱਤਰਕਾਰ ਛਤਰਪਤੀ ਦੇ ਕਤਲ ਦੇ ਇਲਜ਼ਾਮ ਜਿਹੜੇ ਉਹਨਾਂ ਦੇ ਤਹਿਤ ਜੇਲ੍ਹ ਦੇ ਵਿੱਚ ਬੰਦ ਸੀਗਾ। ਪਰ ਖਾਸ ਤੌਰ ਤੇ ਕਈ ਵਾਰ ਟਾਈਮ ਨੂੰ ਟਾਈਮਿੰਗ ਨੂੰ ਲੈ ਕੇ ਜਿਹੜੇ ਸਵਾਲ ਖੜੇ ਹੁੰਦੇ ਨੇ ਕਿ ਜਦੋਂ ਇੱਕ ਪਾਸੇ ਹਰਿਆਣਾ ਦੇ ਵਿੱਚ ਇਲੈਕਸ਼ਨ ਹੁੰਦੇ ਨੇ, ਕਿਸੇ ਤਰ੍ਹਾਂ ਦੇ ਵੀ ਇਲੈਕਸ਼ਨ ਹੁੰਦੇ ਨੇ, ਭਾਵੇਂ ਵਿਧਾਨ ਸਭਾ ਦੇ ਇਲੈਕਸ਼ਨ ਸੀਗੇ ਭਾਵੇਂ ਲੋਕ ਸਭਾ ਦੇ ਇਲੈਕਸ਼ਨ ਸੀਗੇ, ਤਾਂ ਉਸ ਮੌਕੇ ਹੀ ਕਿਉਂ ਰਾਮ ਰਹੀਮ ਨੂੰ ਪੈਰੋਲ ਦਿੱਤੀ ਜਾਂਦੀ ਆ? ਕਿ ਇਹ ਚੋਣਾਂ ਨੂੰ ਪ੍ਰਭਾਵਿਤ ਕਰਨ ਦੇ ਲਈ ਹੁੰਦਾ? ਕਿਉਂਕਿ ਜੇਕਰ ਡੇਰਾ ਸਿਰਸਾ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਵੀ ਇਸ ਦਾ ਕਾਫੀ ਪ੍ਰਭਾਵ ਹੈਗਾ। ਇਸ ਤੋਂ ਇਲਾਵਾ ਸਿਰਸਾ ਦੇ ਵਿੱਚ ਤਾਂ ਪ੍ਰਭਾਵ ਹੈ ਹੀ, ਕਈ ਸੀਟਾਂ ਤੇ ਇਸ ਦਾ ਅਸਰ ਹੈ। ਜੇਕਰ ਮਾਲਵੇ ਦੀ ਗੱਲ ਕੀਤੀ ਜਾਵੇ ਤਾਂ ਮਾਲਵੇ ਦੇ ਸੰਗਰੂਰ, ਦੇ ਜਿਹੜਾ ਇਲਾਕਾ ਹੈਗਾ ਉੱਥੇ ਇਸ ਦਾ ਪ੍ਰਭਾਵ ਹੈਗਾ। ਜੇਕਰ ਭਗਤਾ ਭਾਈ ਕੀ ਦੀ ਗੱਲ ਕੀਤੀ ਜਾਵੇ ਤਾਂ ਸਲਾਬਤਪੁਰਾ ਉੱਥੇ ਡੇਰਾ ਸਿਰਸਾ ਦਾ ਜਿਹੜਾ ਉੱਥੇ ਇੱਕ ਡੇਰਾ ਹੈਗਾ ਜੋ ਪੰਜਾਬ ਦਾ ਸਭ ਤੋਂ ਵੱਡਾ ਡੇਰਾ ਮੰਨਿਆ ਜਾਂਦਾ ਹੈਗਾ, ਤਾਂ ਇਹਨਾਂ ਸੀਟਾਂ ਦੇ ਉੱਪਰ ਪ੍ਰਭਾਵ ਹੈਗਾ। ਅਕਸਰ ਜਿਹੜੇ ਸਿਆਸੀ ਲੀਡਰ ਨੇ ਉਹ ਇਸ ਜਗ੍ਹਾ ਤੇ ਉੱਪਰ ਦੇਖੇ ਜਾਂਦੇ ਨੇ ਚੋਣਾਂ ਦੇ ਦੌਰਾਨ, ਤਾਂ ਅਜਿਹੇ ਦੇ ਵਿੱਚ ਜਿੱਥੇ ਪ੍ਰਭਾਵ ਜਿਹੜਾ ਕਿਤੇ ਨਾ ਕਿਤੇ ਉਹ ਰੱਖਦੇ ਹੈਗੇ ਤੇ ਇਸ ਨੂੰ ਲੈ ਕੇ ਸਵਾਲ ਜਿਹੜੇ ਖੜੇ ਹੁੰਦੇ ਨੇ। ਐਸਜੀਪੀਸੀ ਦੇ ਵੱਲੋਂ ਵੀ ਜਦੋਂ ਵੀ ਪੈਰੋਲ ਮਿਲਦੀ ਹੈਗੀ ਇਸ ਗੱਲ ਦਾ ਵਿਰੋਧ ਕੀਤਾ ਜਾਂਦਾ ਹੈਗਾ ਕਿ ਆਖਿਰਕਾਰ ਕਿਉਂ ਰਾਮ ਰਹੀਮ ਨੂੰ ਵਾਰ-ਵਾਰ ਪੈਰੋਲ ਦਿੱਤੀ ਜਾਂਦੀ ਹੈਗੀ ਆ, ਕਿਉਂਕਿ ਜਿਹੜੇ ਇਲਜ਼ਾਮ, ਜਿਨ੍ਹਾਂ ਇਲਜ਼ਾਮਾਂ ਦੇ ਤਹਿਤ ਰਾਮ ਰਹੀਮ ਜੇਲ੍ਹ ਦੇ ਵਿੱਚ ਬੰਦ ਹੈਗੇ ਆ, ਉਹ ਕੋਈ ਛੋਟੇ ਇਲਜ਼ਾਮ ਨਹੀਂ ਹੈਗੇ। ਜਿਸ ਤਰ੍ਹਾਂ ਸਾਧੂਆਂ ਨਾਲ ਜਿਨਸੀ ਸ਼ੋਸ਼ਣ ਦੇ ਇਲਜ਼ਾਮ ਨੇ, ਇਸ ਤੋਂ ਇਲਾਵਾ ਪੱਤਰਕਾਰ ਛਤਰਪਤੀ ਦੇ ਇਲਜ਼ਾ ਮੌਤ ਦੇ ਇਲਜ਼ਾਮ ਨੇ, ਕਤਲ ਦੇ ਇਲਜ਼ਾਮ ਨੇ, ਤਾਂ ਅਜਿਹੇ ਦੇ ਵਿੱਚ ਜਦੋਂ ਇਲਜ਼ਾਮ ਇਸ ਤਰ੍ਹਾਂ ਦੇ ਹੋਣ ਤਾਂ ਉਸ ਵਿਅਕਤੀ ਨੂੰ ਇਸ ਤਰ੍ਹਾਂ ਦੇ ਵਾਰ-ਵਾਰ ਪੈਰੋਲ ਮਿਲਣੀ, ਫਰਲੋ ਮਿਲਣੀ, ਤਾਂ ਸਵਾਲ ਜਿਹੜੇ ਉਹ ਵੱਡੇ ਖੜੇ ਹੁੰਦੇ ਨੇ। ਤੇ ਜੇਕਰ ਇਸ ਵਾਰ ਦੀ ਗੱਲ ਕੀਤੀ ਜਾਵੇ ਤਾਂ ਚੌਦ੍ਹਵੀਂ ਵਾਰ ਰਾਮ ਰਹੀਮ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਹੈਗਾ ਤੇ ਕੋਈ ਇੱਕ ਜਾਂ ਦੋ ਦਿਨ ਦੀ ਪੈਰੋਲ ਨਹੀਂ ਮਿਲੀ ਹੈਗੀ, ਸਿੱਧੀ ਜਿਹੜੀ ਚਾਲੀ ਦਿਨ ਦੀ ਪੈਰੋਲ ਮਿਲੀ ਹੈਗੀ ਆ। ਤਾਂ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਆ, ਤਾਂ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਰਾਮ ਰਹੀਮ ਬੰਦ ਸੀਗਾ, ਪਰ ਹੁਣ ਬਾਹਰ ਆ ਚੁੱਕਿਆ ਤੇ ਚਾਲੀ ਦਿਨ ਦੀ ਉਸ ਨੂੰ ਪੈਰੋਲ ਮਿਲ ਗਈ ਹੈ।